15 ਦਸੰਬਰ 1 ਪੋਹ ਨੂੰ 302 ਸਾਲਾਂ ਬਾਅਦ ਪੂਰਨਮਾਸ਼ੀ ਦਿਖਾਈ ਦੇਵੇਗੀ। ਇਹ 2 ਕੰਮ ਕਰਨੇ ਨੇ ਤੇ ਇਹ 3 ਕੰਮ ਨਹੀਂ ਕਰਨੇ। ਹਰ ਇੱਛਾ ਪੂਰੀ ਹੋਵੇਗੀ ਇਸ ਯੋਗ ਦਿਨ ਤੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਤੇ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਜੀ ਅਪਾਰ ਕਿਰਪਾ ਕਰਦੇ ਨੇ, ਅਪਾਰ ਮਿਹਰਾਮਤ ਕਰਦੇ ਨੇ ਗੁਰਮੁਖੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਤੇ ਆਪਾਂ ਸਭ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ ਜਿੱਧਰ ਵੀ ਆਪਾਂ ਨੂੰ ਲੱਗਦਾ ਹੈ ਵੀ ਸਤਿਗੁਰੂ ਮਹਾਰਾਜ ਜੀ ਦਾ ਵਾਸ ਹੈ, ਤੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਪਹਿਲਾਂ ਆਪਣੇ ਗੁਰੂ ਵਜੋਂ ਉਹਨਾਂ ਨੂੰ ਸਵੀਕਾਰ ਕਰੀਏ ਕਿ ਸਤਿਗੁਰੂ ਇਹ ਤੇਰੀ ਹੀ ਕਿਰਪਾ ਹੈ, ਸਤਿਗੁਰੂ ਮਹਾਰਾਜ ਇਹ ਤੁਹਾਡੀ ਹੀ ਮਿਹਰ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਇਹ ਤੁਹਾਡੀ ਹੀ ਕਿਰਪਾ ਹੈ, ਪਾਤਸ਼ਾਹ ਜੀ ਇਹ ਤੁਹਾਡੀ ਮਿਹਰ ਹੈ ਸਭ ਤੋਂ ਵੱਡੀ। ਸਤਿਗੁਰੂ ਐਸੀ ਕਿਰਪਾ ਕਰਿਓ, ਸਤਿਗੁਰੂ ਮਹਾਰਾਜ ਐਸੀ ਮਿਹਰ ਕਰਿਓ, ਸਤਿਗੁਰੂ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਤੇ ਮਿਹਰ ਕਰ ਦੇਣਗੇ। ਗੁਰਮੁਖੋ ਯਾਦ ਰੱਖਣਾ, ਸਤਿਗੁਰੂ ਦੀ ਜਿਹੜੀ ਕਿਰਪਾ ਹੈ, ਸਤਿਗੁਰੂ ਦੀ ਜਿਹੜੀ ਮਿਹਰ ਹੈ, ਉਹ ਸਾਡੇ ਉੱਪਰ ਜ਼ਰੂਰ ਵਰਤੇਗੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਤੇ ਮਿਹਰ ਕਰ ਦੇਣਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਤੇ ਕਿਰਪਾ ਕਰ ਦੇਣਗੇ। ਪਿਆਰਿਓ, ਆਪਾਂ ਸਭ ਤੋਂ ਵੱਧ ਜਿਹੜਾ ਭਰੋਸਾ ਹੈ ਉਹ ਗੁਰਬਾਣੀ ਤੇ ਕਰੀਏ। 15 ਦਸੰਬਰ ਇਹ ਦਿਨਾਂ ਤੋਂ ਬਾਅਦ ਜਿਹੜੀ ਹੈ ਉਹ ਸ਼ਹੀਦੀ ਪੰਦਰਵਾੜੇ ਦੀ ਜਿਹੜੀ ਹੈ ਸ਼ੁਰੂਆਤ ਹੋ ਜਾਂਦੀ ਹੈ। ਸ਼ਹੀਦੀ ਪੰਦਰਵਾੜਾ ਸਟਾਰਟ ਹੋ ਜਾਂਦਾ ਹੈ ਤੇ ਸ਼ਹੀਦੀ ਪੰਦਰਵਾੜਾ ਜਿਹੜਾ ਹੈ ਉਹ ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਸ਼ੁਰੂ ਹੁੰਦਾ ਤੇ ਆਪਾਂ ਇਹਨਾਂ ਦਿਨਾਂ ਨੂੰ ਖਾਸ ਤੌਰ ਤੇ ਵੇਖਦੇ ਹਾਂ ਤੇ ਆਪਾਂ ਹਰ ਇੱਕ ਚੀਜ਼ ਨੂੰ ਜਾਣਦੇ ਹਾਂ, ਕਿਉਂਕਿ ਸ਼ਹੀਦੀ ਪੰਦਰਵਾੜਾ ਉਹ ਸ਼ਹੀਦਾਂ ਦਾ ਇਹ ਦਿਨ ਨੇ ਜਿਸ ਦਿਨ Dhan Guru Gobind Singh Ji ਮਹਾਰਾਜ ਜੀ ਨੇ ਕਿਰਪਾ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇੰਝ ਕਹਿ ਲਓ ਵੀ ਬਾਣੀ ਨੂੰ ਪੜ੍ਹਿਆ ਗਿਆ ਤੇ ਇਹ ਸ਼ਹੀਦੀ ਪੰਦਰਵਾੜੇ ਦੌਰਾਨ ਜਿੱਥੇ ਮੁਗਲ ਫੌਜ ਪਿੱਛੋਂ ਚੜ੍ਹ ਕੇ ਆ ਰਹੀ ਹੈ, ਪਰ ਗੁਰਬਾਣੀ ਦਾ ਨਿਤਨੇਮ ਨਹੀਂ ਤਿਆਗਿਆ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਉੱਥੇ ਪੜ੍ਹਿਆ ਗਿਆ। ਸਰਸਾ ਨਦੀ ਦੇ ਕੰਢੇ ਤੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਗਿਆ। ਗੁਰਮੁਖੋ, ਤੇ ਇਹ ਗੱਲ ਯਾਦ ਰੱਖਿਓ ਵੀ ਸਭ ਤੋਂ ਵੱਧ ਜਿਹੜੀ ਕਿਰਪਾ ਹੈ, ਸਭ ਤੋਂ ਵੱਧ ਜਿਹੜੀ ਰਹਿਮਤ ਹੈ ਉਹ ਸਾਨੂੰ ਦਿਖਾਈ ਤੇ ਗੁਰੂ ਦੀ ਬਾਣੀ ਦਾ ਸਤਿਕਾਰ ਕਿਵੇਂ ਕਰਨਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਸਤਿਕਾਰ ਕਿਵੇਂ ਕਰਨਾ ਹੈ ਗੁਰਸਿੱਖੋ, ਇਹ ਸਾਨੂੰ ਬਾਖੂਬੀ ਤੌਰ ਤੇ ਦੱਸਿਆ ਗਿਆ। ਤੁਸੀਂ ਆਪ ਸੋਚ ਕੇ ਵੇਖੋ, ਜਦੋਂ ਸ਼ਹੀਦੀ ਪੰਦਰਵਾੜੇ ਦੀ ਗੱਲ ਹੁੰਦੀ ਹੈ ਨਾ, ਜਦੋਂ ਸ਼ਹੀਦੀ ਪੰਦਰਵਾੜੇ ਦੀ ਗੱਲ ਹੁੰਦੀ ਹੈ ਤੇ ਸਾਡਾ ਧਿਆਨ ਉਹਨਾਂ ਸ਼ਹੀਦਾਂ ਦੇ ਵੱਲ ਜ਼ਰੂਰ ਜਾਂਦਾ ਆ। ਸਾਡਾ ਧਿਆਨ ਉਹਨਾਂ ਸ਼ਹੀਦਾਂ ਦੇ ਵੱਲ ਜਾਂਦਾ ਹੈ ਜਿੱਥੇ ਉਹਨਾਂ ਸ਼ਹੀਦਾਂ ਨੇ ਬੇਅੰਤ ਕੁਰਬਾਨੀਆਂ ਦਿੱਤੀਆਂ। ਪਿਆਰਿਓ, ਬੇਨਤੀ ਕਰਾਂ ਵੀ ਕਿੰਨੇ ਸਾਲ ਬੀਤ ਗਏ ਨੇ ਤੇ ਕਿੰਨੇ ਸਾਲ ਉਹਨਾਂ ਚੀਜ਼ਾਂ ਨੂੰ ਹੋ ਗਏ ਨੇ, ਘੱਟੋ ਘੱਟ 325 ਸਾਲ ਦਾ ਗੇੜ ਜੇ ਆਪਾਂ ਮੋਟਾ ਜਿਹਾ ਹਿਸਾਬ ਮੰਨ ਕੇ ਚੱਲਦੇ ਹਾਂ, ਕਿਉਂਕਿ 1704 ਦੇ ਵਿੱਚ ਜੋ ਕੁਝ ਹੋਇਆ ਤੇ ਉਸ ਤੋਂ ਬਾਅਦ ਤੇ 2004 ਲੰਘ ਚੁੱਕਿਆ, ਭਾਵ 300 ਸਾਲ ਬੀਤ ਗਏ ਤੇ ਹੁਣ ਜਿਹੜੀ ਸਦੀ ਅੱਗੇ ਸ਼ੁਰੂ ਹੋ ਗਈ ਹੈ ਤੇ ਹੁਣ 325 ਸਾਲ ਦਾ ਗੇੜ ਹੋ ਗਿਆ। ਤੇ ਆਪਾਂ ਇਸ ਚੀਜ਼ ਨੂੰ ਸਮਝ ਕੇ ਚੱਲੀਏ, ਸੋਚ ਕੇ ਚੱਲੀਏ ਪਿਆਰਿਓ ਕਿ ਆਪਾਂ ਆਪਣੇ ਦੇ ਵਿੱਚ ਕੀ ਬਦਲਾਵ ਕੀਤਾ, ਸਾਡੀਆਂ ਪੀੜ੍ਹੀਆਂ ਪਿੱਛੇ ਕੀ ਹੋਇਆ। ਜੇ ਸਾਡੇ ਵਿੱਚ ਕੋਈ ਚੰਗਾ ਹੋਇਆ, ਚੰਗੀ ਲਗਨ ਲੱਗੀ ਹੋਈ ਹੈ, ਚੰਗੀ ਗੱਲ ਹੈ, ਪਰ ਜੇ ਅਸੀਂ ਮਾੜੇ, ਅਸੀਂ ਕੋਈ ਅਪਰਾਧ ਕਰ ਰਹੇ ਹਾਂ ਜਾਂ ਕੋਈ ਗੁਨਾਹ ਕਰ ਰਹੇ ਹਾਂ, ਤੇ ਉਹਨਾਂ ਚੀਜ਼ਾਂ ਨੂੰ ਸਮਝ ਕੇ ਚੱਲਿਓ ਵੀ ਉਹਨਾਂ ਚੀਜ਼ਾਂ ਦੇ ਜਿਹੜੇ ਫਲ ਨੇ ਸਾਨੂੰ ਜ਼ਰੂਰ ਮਿਲਣਗੇ ਹੀ ਮਿਲਣਗੇ। ਅਸੀਂ ਕੀ ਕਰਨਾ ਹੈ? ਤੇ ਕਈ ਲੋਕਾਂ ਨੇ ਵਹਿਮ ਭਰਮ ਕੀਤੇ ਹੋਏ ਆ ਜੀ, ਸ਼ਹੀਦੀ ਪੰਦਰਵਾੜੇ ਦੌਰਾਨ ਚੰਦਰਮਾ ਨਿਕਲੇਗਾ, ਚੰਦਰਮਾ ਐਂ ਨਿਕਲੇਗਾ, ਚੰਦਰਮਾ, ਇਹ ਵਹਿਮ ਭਰਮ ਛੱਡ ਦਿਓ। ਤੁਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਰੱਖੋ ਜਿਨ੍ਹਾਂ ਨੇ ਤੁਹਾਡੇ ਲਈ ਕੁਰਬਾਨੀਆਂ ਕੀਤੀਆਂ ਨੇ, ਜਿਨ੍ਹਾਂ ਸ਼ਹੀਦਾਂ ਨੇ ਤੁਹਾਡੇ ਲਈ ਲਹੂ ਡੋਲ੍ਹਿਆ, ਜਿਨ੍ਹਾਂ ਸ਼ਹੀਦਾਂ ਦੇ ਡੋਲ੍ਹੇ ਹੋਏ ਲਹੂ ਕਰਕੇ ਆਪ ਜੀ ਆਜ਼ਾਦੀ ਦਾ ਨਿੱਘ ਮਾਣ ਰਹੇ ਹੋ, ਜਿਨ੍ਹਾਂ ਸ਼ਹੀਦਾਂ ਦੇ ਡੋਲ੍ਹੇ ਹੋਏ ਖੂਨ ਕਰਕੇ ਆਪ ਜੀ ਨੂੰ ਅੱਜ ਖੁੱਲ੍ਹੇਆਮ ਆਜ਼ਾਦੀ ਹੈ। ਗੁਰਸਿੱਖੋ, ਉਹਨਾਂ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਹਾਂ। ਇੱਕ ਇੱਕ ਜਪਜੀ ਸਾਹਿਬ ਦਾ ਪਾਠ ਘਰੇ ਬੈਠ ਕੇ ਕਰੀਏ ਤੇ ਅਰਦਾਸ ਕਰੀਏ, ਸਤਿਗੁਰੂ ਜੇ ਤੁਸੀਂ ਕਿਰਪਾ ਕੀਤੀ ਹੈ, ਇਹ ਪਾਠ ਮੇਤੋਂ ਕਰਵਾਇਆ ਤੇ ਸਤਿਗੁਰੂ ਕਿਰਪਾ ਕਰਿਓ, ਮੇਰੀ ਹਰ ਇੱਕ ਦਿਨ ਦੀ ਜ਼ਿੰਦਗੀ ਦਾ ਸ਼ਿੰਗਾਰ ਇਸ ਪਾਠ ਨੂੰ ਬਣਾ ਦਿਓ, ਮੈਂ ਹੋਰ ਕੀ ਮੰਗਣਾ ਹੈ। ਤੇ ਸਾਰੇ ਕਾਰਜ ਆਪਣੇ ਆਪ ਹੀ ਸਤਿਗੁਰੂ ਮਹਾਰਾਜ ਰਾਸ ਕਰ ਦੇਣਗੇ, ਹੋਰ ਤਾਂ ਕੁਝ ਮੰਗਣ ਦੀ ਲੋੜ ਹੀ ਨਹੀਂ। ਪਰ ਅਸੀਂ ਉਹਨਾਂ ਦਿਨਾਂ ਦੇ ਵਿੱਚ ਮੀਟ ਸ਼ਰਾਬਾਂ, ਕਲੱਬਾਂ 'ਚ ਜਾਣਾ, ਘਰਾਂ ਦੇ ਵਿੱਚ ਪਾਰਟੀਆਂ ਕਰਨੀਆਂ, ਯੇ ਵੋ, ਠੀਕ ਹੈ, ਘਰਾਂ ਦੇ ਵਿੱਚ ਸਾਡੇ ਹੋਣ ਇਹੋ ਜਿਹੇ ਫੰਕਸ਼ਨ ਹੋਣ, ਪਰ ਉਹ ਪਹਿਲਾਂ ਜਾਂ ਬਾਅਦ ਵਿੱਚ ਹੋਣ ਤੇ ਚਲੋ ਜਿਨ੍ਹਾਂ ਨੂੰ ਸਮਝ ਨਹੀਂ ਉਹ ਗੱਲ ਵੱਖਰੀ ਹੈ, ਪਰ ਜਿਨ੍ਹਾਂ ਨੂੰ ਸਮਝ ਹੈ, ਅਸੀਂ ਗੁਰੂ ਘਰਾਂ ਦੇ ਗੁਰਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲੈ ਕੇ, ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲੈ ਕੇ ਅਸੀਂ ਜੇ ਕੰਮ ਕਰਾਂਗੇ ਤੇ ਦੂਜੇ ਨੂੰ ਕਿੱਥੋਂ ਸਮਝਾਵਾਂਗੇ? ਹੋਣਾ ਤੇ ਇਹ ਚਾਹੀਦਾ ਸੀ ਅਸੀਂ ਦੂਜਿਆਂ ਨੂੰ ਸਮਝਾਉਂਦੇ, ਗੁਰਬਾਣੀ ਨਾਲ ਜੋੜਦੇ। ਅਸੀਂ ਕਹਿੰਦੇ ਹਾਂ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਜੀ, ਸਾਡੇ ਗੁਰੂ ਸਾਹਿਬਾਨਾਂ ਨੇ ਇੰਝ ਕੀਤਾ, ਆਹ ਕੀਤਾ, ਆਹ ਕੀਤਾ, ਯਾਦ ਰੱਖਿਓ ਵੀ ਇਕੱਲੇ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਨਹੀਂ ਸੀ ਕਿ ਭਾਈ ਗੁਰਬਾਣੀ ਨਾਲ ਜੋੜਿਆ ਜਾਏ, ਗੁਰੂ ਨਾਲ ਜੋੜਿਆ ਜਾਏ। ਉਹਨਾਂ ਨੇ ਇਹ ਡਿਊਟੀ ਸਾਨੂੰ ਵੀ ਸੌਂਪੀ ਹੈ। ਗੁਰਸਿੱਖੋ, ਜੇ ਆਪਣੇ ਜੀਵਨ ਦੇ ਵਿੱਚ ਅਸੀਂ ਇੱਕ ਨੂੰ ਵੀ ਨਾਲ ਜੋੜਤਾ ਗੁਰੂ ਦੇ, ਤੇ ਸਭ ਤੋਂ ਵੱਡੀ ਸੇਵਾ ਆ। ਜੇ ਅਸੀਂ ਕਿਸੇ ਇੱਕ ਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਤਾ, ਗੁਰੂ ਦੀ ਪਾਵਨ ਬਾਣੀ ਨਾਲ ਜੋੜਤਾ, ਸਭ ਤੋਂ ਵੱਡੀ ਸਾਡੀ ਸੇਵਾ ਹੈ ਤੇ ਸਾਡਾ ਜੀਵਨ ਉਦੋਂ ਹੀ ਸਫਲ ਹੋਏਗਾ। ਪਰ ਨਹੀਂ, ਅਸੀਂ ਤਾਂ ਇੱਕ ਦੂਜੇ ਨੂੰ ਵਿਗਾੜਨ ਤੇ ਜ਼ੋਰ ਲਾਇਆ ਹੋਇਆ, ਤੂੰ ਫਲਾਣਿਆ ਇੰਜ ਕਰਿਆ ਕਰ, ਤੂੰ ਇੰਜ ਨਾ ਕਰਿਆ। ਕਦੇ ਕੋਈ ਵੇਖਿਆ ਜਿਹੜਾ ਸਲਾਹ ਦੇਵੇ ਵੀ ਗੁਰੂ ਘਰ ਜਾਇਆ ਕਰ? ਨਹੀਂ ਨਹੀਂ, ਫਲਾਣੇ ਬਾਬੇ ਕੋਲ ਜਾਇਆ ਕਰ, ਉਹ ਫਲਾਣਾ ਬਾਬਾ ਬੜਾ ਤਾਕਤਵਰ ਹੈ, ਤੂੰ ਫਲਾਣੇ ਬਾਬੇ ਨੂੰ ਮੰਨਿਆ ਕਰ, ਉਹ ਫਲਾਣਾ ਬਾਬਾ ਇੰਜ ਕਰ ਦਿੰਦਾ ਜੀ, ਉਹ ਇੰਜ ਕਰ ਦਿੰਦਾ, ਆਹ ਕਰ ਦਿੰਦਾ। ਸਾਧ ਸੰਗਤ, ਕਦੇ ਗੁਰੂ ਦੀ ਗੱਲ ਕੀਤੀ? ਕਦੇ ਅਸੀਂ ਕਿਸੇ ਨੂੰ ਗੁਰੂ ਨਾਲ ਜੋੜਨ ਦਾ ਉਪਰਾਲਾ ਵਿੱਢਿਆ? ਕਦੇ ਅਸੀਂ ਇਹ ਗੱਲ ਤੇ ਜ਼ੋਰ ਦਿੱਤਾ ਕਿ ਭਾਈ ਗੁਰੂ ਦੀ ਬਾਣੀ ਨਾਲ ਜੁੜੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨਾਲ ਜੁੜੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਾਲ ਜੁੜੋ। ਭਾਈ ਗੁਰਬਾਣੀ ਤੋਂ ਬਿਨਾਂ ਕਿਤੇ ਨਹੀਂ ਜਾਣਾ, ਗੁਰਬਾਣੀ ਤੋਂ ਬਿਨਾਂ ਕਿਤੇ ਵੀ ਤੁਸੀਂ ਜਾ ਕੇ ਨਹੀਂ ਝੁਕਣਾ ਤੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਹੀ ਸਾਡੇ ਅਸਲ ਗੁਰੂ ਨੇ। ਕਦੇ ਇਸ ਗੱਲ ਨੂੰ ਫੋਲੋ ਕੀਤਾ, ਸਮਝਿਆ? ਨਹੀਂ ਨਾ। ਪਰ ਅਸੀਂ ਸਮਝੀਏ ਇਹਨਾਂ ਚੀਜ਼ਾਂ ਨੂੰ। ਅਸੀਂ ਕਹਿੰਦੇ ਨਾ ਸਾਡੀ ਇੱਛਾ ਪੂਰੀ ਹੋਵੇ ਜੀ, ਇੰਝ ਹੋਵੇ। ਅਸੀਂ ਗੁਰੂ ਦਾ ਕਹਿਣਾ ਮੰਨਣ ਲੱਗ ਜਾਈਏ, ਇੱਛਾ ਪੂਰੀ ਕਰਾਉਣ ਦੇ ਲਈ ਸਾਨੂੰ ਕਿਤੇ ਭਟਕਣ ਦੀ, ਕਿਤੇ ਜਾਣ ਦੀ ਲੋੜ ਹੈ ਨਹੀਂ। ਸਤਿਗੁਰੂ ਜੀ ਆਪ ਹੀ ਸਾਡੇ ਤੇ ਕਿਰਪਾ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਹੀ ਸਾਡੇ ਤੇ ਮਿਹਰ ਕਰਨਗੇ। ਗੁਰਸਿੱਖੋ, ਜਦੋਂ ਗੁਰੂ ਦੀ ਕਿਰਪਾ ਹੋਵੇਗੀ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੋਵੇਗੀ ਪਿਆਰਿਓ, ਫਿਰ ਸਾਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਤੇ ਮਿਹਰ ਕਰ ਦੇਣਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਤੇ ਮਿਹਰ ਕਰ ਦੇਣਗੇ। ਗੁਰਮੁਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਦੋਂ ਸਾਡੇ ਤੇ ਮਿਹਰ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਦੋਂ ਸਾਡੇ ਤੇ ਮਿਹਰ ਕਰਦੇ ਨੇ ਜਦੋਂ ਅਸੀਂ ਗੁਰੂ ਨਾਲ ਜੁੜਨ ਦੇ ਲਈ ਆਪ ਖੁਦ ਆਉਂਦੇ ਹਾਂ। ਜਦੋਂ ਅਸੀਂ ਕਹਿੰਦੇ ਹਾਂ, ਸਤਿਗੁਰੂ ਸਾਡੇ ਤੇ ਕਿਰਪਾ ਕਰਿਓ, ਮਹਾਰਾਜ ਸਾਡੇ ਤੇ ਮਿਹਰ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਤੇ ਕਿਰਪਾ ਕਰ ਦਿਓ, ਉਦੋਂ ਸਾਡੇ ਤੇ ਕਿਰਪਾ ਹੁੰਦੀ ਹੈ। ਗਲਤ ਕੰਮ ਕਦੀ ਵੀ ਨਾ ਕਰੋ, ਕਦੇ ਕਿਸੇ ਦਾ ਸਾਥ ਨਾ ਦਿਓ, ਆਪ ਗਲਤ ਕੰਮ ਕਰੋ ਨਾ, ਤੇ ਜੇ ਕਰਦੇ ਆ ਤੇ ਅਸੀਂ ਤਿਆਗ ਦਈਏ, ਛੱਡ ਦਈਏ, ਤੇ ਸਤਿਗੁਰੂ ਹੋ ਸਕਦਾ ਸਾਨੂੰ ਮੌਕਾ ਦੇ ਰਹੇ ਨੇ। ਜ਼ਿੰਦਗੀ ਦਾ ਕੋਈ ਪਤਾ ਨਹੀਂ ਸੱਜਣੋ, ਕਿਹੜੇ ਵੇਲੇ ਕਿੱਥੇ ਸਾਡਾ ਜਿਹੜਾ ਹੈ ਜ਼ਿੰਦਗੀ ਦਾ ਕੀ ਬਣਨਾ, ਕੋਈ ਭਰੋਸਾ ਨਹੀਂ ਹੈਗਾ। ਅਸੀਂ ਆਪਣੇ ਆਪ ਨੂੰ ਸੁਧਾਰੀਏ, ਅਸੀਂ ਆਪਣੇ ਆਪ ਨੂੰ ਜਿਹੜਾ ਇੱਕ ਮੌਕਾ ਦਈਏ, ਅਸੀਂ ਆਪਣੇ ਆਪ ਨੂੰ ਸਮਝਣ ਦਾ ਇੱਕ ਮੌਕਾ ਦਈਏ। ਗੁਰਸਿੱਖੋ, ਸਤਿਗੁਰੂ ਮਹਾਰਾਜ ਜੀ ਸਾਡੇ ਤੇ ਅਤਿਅੰਤ ਪ੍ਰਸੰਨ ਹੋਣ, ਸਾਡੇ ਤੇ ਕਿਰਪਾ ਕਰ ਦੇਣ ਤੇ ਸਾਨੂੰ ਇਸ ਗੱਲ ਦੀ ਸਮਝ ਪੈ ਜਾਏ ਗੁਰਸਿੱਖੋ ਕਿ ਭਾਈ ਇਹ ਕੰਮ ਕਦੀ ਵੀ ਨਹੀਂ ਕਰਨਾ ਹੈ। ਸਹੀ ਮਾਰਗ ਤੁਰੀਏ, ਜੀਵਨ ਨੂੰ ਸੁਧਾਰੀਏ, ਜੀਵਨ ਨੂੰ ਢਾਲੀਏ ਸਹੀ ਦਾਇਰੇ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।